ਕਿਹਾ ਸੀ ਤੇ ਹੁਣ ਇਹ ਬੀਰਾਂ ਬੂਰਾਂ ਪੀਣ ਵਾਲਾ ਵਿਚਾਰਾ। ਇਹ ਬਾਹਲੇ ਵੱਡੇ ਲੈਵਲ ਦੇ ਸ਼ਰਾਬ ਨਹੀਂ, ਛੋਟੇ ਲੈਵਲ ਦੇ ਹੀ ਆ।
ਸੁੱਕਾ ਮਾਲ ਖਾਂਦਾ।
ਹਾਂ
ਸਾਡੇ ਘਰੇ ਜਗ੍ਹਾ ਆ।
ਕੀ ਗੱਲ ਸਾਡੇ ਘਰ ਦੇ
ਜਗ੍ਹਾ।
ਅਸੀਂ ਕਿੱਲੋ ਵਾਲਾ ਚੱਕ ਲਈ ਜਾਣਾ।
ਕਿੱਲੋ ਵਾਲਾ ਪਕੜਾ ਲੋੜੀ ਪਾਉਣੀ ਆ। ਕੋਈ ਗੱਲ ਨਹੀਂ, ਆਪਾਂ ਛੋਟਾ ਪੈਕਟ ਹੀ ਲੈ ਲੈਣਾ, ਸਹੀ ਆ। ਵੀ ਨਾ ਘਬਰਾਹਟ ਆ, ਜਦੋਂ ਕਦੇ ਬੁੜੀਆਂ ਨੂੰ ਘਬਰਾਹਟ ਹੁੰਦੀ ਸੀ ਅੱਗੇ ਨਾ, ਉਹਨੇ ਕਹਿਣਾ ਲਿਮਕੇ ਦੇ ਵਿੱਚ ਲੂਣ ਪਾ ਕੇ ਪੀ ਲਓ।
ਘਬਰਾਹਟ ਵਾਲਾ।
ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਸੈੱਟ ਬੈਟ ਹੋ ਗਏ ਨਾ।
ਹੁਣ ਤੇ ਖਿੱਚੀ ਆ ਤਿਆਰੀ ਸਾਡੀ।
ਹੁਣ ਸਾਡੀਆਂ ਅੱਖਾਂ ਖੁੱਲ ਗਈਆਂ ਹਨਾ, ਹੁਣ ਜਿੱਥੇ ਮਰਜ਼ੀ ਲੈ ਜਾਓ ਸਾਨੂੰ ਚੱਕ ਕੇ ਹਨਾ।
ਹੋਰ ਭਾਈ।
ਪਹਿਲੇ ਦੱਸ ਦਿੰਦੇ ਬਾਈ, ਕੋਈ ਰਾਹ ਦੀ ਸਵਾਰੀ ਨਾ ਹੋਵੇ, ਸਿੱਧੀ ਰੁਕਣੀ ਜਾ ਕੇ ਬਸ ਉੱਥੇ ਆਪਣੀ। ਹੁਣ ਮੈਂ ਜਾ ਰਿਹਾ ਆਪਣੇ ਜਿਹੜੇ ਮਿੱਤਰ ਆ, ਯਾਰ ਦੋਸਤ, ਉਹਨਾਂ ਨੂੰ ਆਪਾਂ ਜਾ ਕੇ ਲੈਣਾ ਆ। ਸ਼ਾਇਦ ਸਾਡਾ ਪ੍ਰੋਗਰਾਮ ਆ, ਜੇ ਸਾਡਾ ਪ੍ਰੋਗਰਾਮ ਬਣ ਗਿਆ ਤਾਂ। ਫਿਲਹਾਲ ਤਾਂ ਜੈਸੋਲੋ ਤੱਕ ਜਾਣਦਾ ਆ, ਜੇ ਉਦੋਂ ਅੱਗੇ ਵੀ ਇੱਕ ਦੋ ਬੀਚਾਂ ਬਹੁਤ ਵਧੀਆ ਆ। ਤੇ ਟਾਈਮ ਸਵੇਰ 9:30 ਹੋਏ ਆ ਤੇ ਤਕਰੀਬਨ 11, 12, 1 ਵਜੇ ਤੱਕ ਜੇ ਅੱਗੇ ਗਏ ਸੀ ਉਹਨਾਂ ਬੀਚਾਂ ਤਾਂ ਸਾਨੂੰ 12, 1 ਵੱਜ ਜਾਣਾ ਤੇ ਇੱਥੇ ਤਾਂ ਅਸੀਂ 11 ਵਜੇ ਤੱਕ ਪਹੁੰਚ ਜਾਂਗੇ। ਕੀ ਸ਼ਾਪਿੰਗ ਕਰਨਾ ਆ? ਕਾਹਦੀ ਕਾਹਦੀ
ਹੋ ਗਿਆ। ਮੈਂ ਸ਼ਰਾਬ ਲੈਣ ਆਇਆ।
ਹੈਂ?
Chicken boneless
chicken boneless, ਹੋਰ ਕੀ ਲੈਣਾ?
ਪ੍ਰੋਟੀਨ
ਪ੍ਰੋਟੀਨ, ਸ਼ਕਤੀ ਵਾਟਰ ਵੀ ਲੈਣਾ?
ਆ ਦੇਖ ਲੈ ਜਿਹੜੀ ਲੈਣੀ ਯਾਰ ਯਾਰ।
ਸ਼ਕਤੀ ਵਾਟਰ, ਸ਼ਕਤੀ ਵਾਟਰ ਪੀ ਕੇ ਵੱਜਦੇ ਲਲਕਾਰੇ ਨਹੀਂ ਬੱਲੀਏ।
ਹਾਂ ਵੀ।
ਸਹੀ ਆ। ਕਿਹਨੇ ਫੋਨ ਲਾਇਆ?
ਉਹ ਲੈਣੀ ਆ।
ਹੋਲੈਂਡੀਆ ਨੂੰ। ਭਾਈ ਸਾਹਿਬ, ਤੁਸੀਂ ਕਿਤੇ ਦੂਰ ਚੱਲ ਗਏ, ਤੁਹਾਨੂੰ ਅਸੀਂ ਉੱਥੇ ਲੱਭੀ ਜਾਂਦੇ ਸੀ।
ਨਹੀਂ, ਉੱਥੇ ਮੈਂ ਖੜਾ, ਤੂੰ ਫੇਰ ਨਾ ਬੂਟਾ ਗਾਲਾਂ ਕੱਢਦਾ।
ਅੱਛਾ, ਬੂਟਾ ਨਹੀਂ ਗਾਲਾਂ ਕੱਢਦਾ। ਆ ਜਾ। ਕੀ ਲੈਣਾ, ਕਿਹੜਾ ਸਮਾਨ ਲੈਣਾ?
ਬੀਰਾ ਬੋਰਾ ਚੱਕਦੇ ਆ ਬਾਈ ਮੈਂ ਕਿਹਾ। ਕਿਹੜੀ?
ਜਿਹੜਾ ਬੰਦਾ ਨਾ ਦਾਰੂ ਡੱਕੇ ਦਾ ਸ਼ੌਕੀਨ ਆ, ਉਹ ਇੱਥੇ ਆ ਜਾਵੇ, ਵਾਧੂ ਸਮਾਨ ਪਿਆ, ਜਿੰਨਾ ਮਰਜ਼ੀ ਲੈ ਜਾਓ ਚੱਕ ਕੇ। ਵੈਸੇ ਮੈਂ ਤਾਂ ਹੁਣ ਪੀਂਦਾ ਨਹੀਂ, ਛੱਡ ਦਿੱਤੀ ਅੰਦਰ ਨੂੰ। ਤੇ ਇਹ ਹੁਣ ਕਿੰਨਾ ਇਹਦਾ ਰੇਟ?
33 ਬਾਈ।
ਇਹ ਬੋਤਲ ਲੀਟਰ ਦਾ ਹੈਗਾ ਆ 33 ਯੂਰੋ 85 ਸੈਂਟ ਦਾ। ਨਹੀਂ ਆ ਸਨੀ ਕਹਿੰਦਾ ਵੀ ਮੈਂ ਪੂਰਾ ਸਟਾਕ ਲੈ ਜਾਣਾ ਚੱਕ ਕੇ। 1, 2,
ਬਹੁਤ ਆ ਤੈਨੂੰ।
3 ਬਹੁਤ ਆ।
ਬਹੁਤ ਆ।
ਕਿੰਨੇ ਚਿਰ ਚ ਮੁਕਾ ਦੂੰਗਾ ਤਿੰਨ ਬੋਤਲਾਂ?
ਮੈਂ ਸ਼ਾਮ ਨੂੰ ਪੀਂਦਾ ਹੁੰਦਾ ਸ਼ਰਾਬ, ਮੈਂ ਦਿਨੇ ਪੀਂਦਾ ਨਹੀਂ।
ਦਿਨੇ ਨਹੀਂ ਪੀਂਦਾ। ਤੇ ਅੰਮ੍ਰਿਤ ਉਹ ਦੂਜੀ ਸਮਝ ਕੇ ਪੀ ਲਈ, ਕੀ ਇਹਨੂੰ ਕਹਿੰਦੇ, ਤਾਂ ਪੰਜ ਰਤਨੀ ਹੁੰਦੀ ਇਹ।
ਨਾ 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 ਨਾ।
ਇਹ ਬੰਦੇ ਦੀਆਂ ਅੱਖਾਂ ਖੋਲ ਦਿੰਦੀ ਆ।
ਐਨਕਾਂ ਲਾਈਆਂ ਕਾਲੀਆਂ ਬਾਈ, ਕਹਿੰਦਾ ਹਨੇਰਾ ਹੋ ਗਿਆ।
ਆ
ਮਾ ਕੱਟ ਦੇ ਹੁਣ ਗੱਲ, ਹੁਣ ਰੱਖਣ ਵੀ ਲੱਗਾ ਯਾਰ। ਹਾਂ।
ਕਾਲੀਆਂ ਐਨਕਾਂ ਲਾ ਕੇ ਪੀ ਲਈ, ਹਨੇਰਾ ਹੀ ਆ ਫਿਰ।
ਉਹ ਬੀਰਾ ਚੱਕਦੇ ਆ ਬਾਈ।
ਉਹ ਉੱਥੇ ਦਾਰੂ ਰੱਖਤੀ, ਦਾਰੂ ਦੂਰੂ ਨਹੀਂ ਲੈਣ ਆਇਆ ਸੀ ਤਾਂ ਉਹਦੇ ਮਜ਼ਾਕ ਕਰਦੇ ਆ। ਇਹ ਤਾਂ ਤੁਹਾਨੂੰ ਦਿਖਾਇਆ ਵੀ ਦੇਖ ਦੂਖ ਲਓ ਜਿਵੇਂ ਸਮਾਨ ਲੈਣਾ ਕੋਈ। ਸਾਡੇ ਬੰਦੇ ਲੋ ਲੈਵਲ ਦੇ ਸ਼ਰਾਬੀ ਆ, ਬੜੇ ਤਕੜੇ ਲੈਵਲ ਦੇ ਨਹੀਂ ਹੈਗੇ। ਇਹਦਾ ਤਾਂ ਲੈਵਲ ਬਹੁਤ ਛੋਟਾ ਆ।
ਆ ਦੇਖਾ ਸਹੀ ਬਾਤ।
ਇਹ ਹਮੇਸ਼ਾ ਹੀ ਆ ਹੈਂਕਨ ਦੀਆਂ ਪੀਂਦੇ ਆ ਨਾ। ਦੇਖ ਲਓ, ਇਹ ਮੁੰਡਾ ਸਾਡਾ ਦਾਰੂ ਨਹੀਂ ਪੀਂਦਾ, ਹੁਣ ਉਹਨੇ ਦਾਰੂ ਕੱਢ ਕੇ ਰੱਖਿਆ ਸੀ ਤੇ ਹੁਣ ਇਹ ਬੀਰਾਂ ਬੂਰਾਂ ਪੀਣ ਵਾਲਾ ਵਿਚਾਰਾ। ਇਹ ਬਾਹਲੇ ਵੱਡੇ ਲੈਵਲ ਦੇ ਸ਼ਰਾਬ ਨਹੀਂ, ਛੋਟੇ ਲੈਵਲ ਦੇ ਹੀ ਆ।
ਸੁੱਕਾ ਮਾਲ ਖਾਂਦਾ।
ਹਾਂ
ਸਾਡੇ ਘਰੇ ਜਗ੍ਹਾ ਆ।
ਕੀ ਗੱਲ ਸਾਡੇ ਘਰ ਦੇ
ਜਗ੍ਹਾ।
ਸਾਡੇ ਘਰ ਜਗ੍ਹਾ ਭਾਜੀ,
ਯਾਰ ਜਗ੍ਹਾ ਭਾਈ, ਮੈਂ ਸ਼ਰਾਬ ਨਹੀਂ ਪੀਂਦਾ।
ਅਸੀਂ ਸ਼ਰਾਬ ਨਹੀਂ ਪੀਂਦਾ।
ਸ਼ਰਾਬ ਨਹੀਂ।
ਸੁੱਕਾ ਮਾਲ ਮੈਂ ਖਾਨਾ, ਡੋਡੇ ਭਾਜੀ।
ਡੋਡੂ ਨਾ ਚੱਲ।
ਨਹੀਂ ਭਾਜੀ, ਮੈਂ ਦਾਰੂ ਨਹੀਂ ਪੀਂਦਾ, ਸਾਡੇ ਘਰ ਜਗ੍ਹਾ ਆ ਭਾਜੀ।
ਜਗ੍ਹਾ ਹੈ?
ਹਾਂਜੀ।
ਕਾਹਦੀ?
ਤੇ ਹੁਣ ਮੈਨੂੰ ਕੀ ਪਤਾ ਕਾਹਦੀ, ਵੱਡਿਆਂ ਨੂੰ ਪਤਾ ਹੋਊ ਬਈ।
ਜਿਹੜਾ ਜੱਸਾ ਮੈਨੂੰ ਬਾਰ-ਬਾਰ ਇਸ ਲਾਈਨ 'ਚ ਲੈ ਕੇ ਆਉਂਦਾ,
ਅਸੀਂ ਮਾੜੀ ਪ੍ਰਮੋਸ਼ਨ ਕਰ ਰਹੇ ਹਾਂ ਸ਼ਰਾਬ ਦੀ।
ਕਹਿੰਦਾ ਵੀ, ਕਹਿੰਦਾ ਪ੍ਰਮੋਸ਼ਨ ਕਰੋ ਸ਼ਰਾਬ ਦੀ। ਸ਼ਰਾਬੀ ਭਰਾਵਾਂ ਦੇ ਡਿਮਾਂਡ ਦੇ ਉੱਤੇ ਸਾਰਾ ਕੁਝ ਬਲੌਗ ਬਣ ਰਿਹਾ ਹਾਈ ਲੈਵਲ ਤੇ। ਹੁਣ ਦੇਖੋ ਕਿੰਨੇ ਤਰ੍ਹਾਂ ਦੀਆਂ ਇੱਥੇ ਵਾਈਨ ਪਈ ਹੋਈ ਆ, ਵਾਈਨ ਪ੍ਰੋਸੇਕੋ, ਜਿੰਨੀ ਮਰਜ਼ੀ ਚੱਕੋ ਇੱਥੋਂ। ਜੱਸਿਆ ਦੇਖ ਤਾਂ ਕਿੰਨੀ ਵੈਰਾਈਟੀ ਪਈ ਯਾਰ।
ਹਾਂਜੀ ਭਾਈ।
ਜੇ ਆਪਾਂ ਇੱਕ ਸਾਲ 'ਚ ਵੀ ਨਾ ਰੋਜ਼ ਪੀਏ ਇੱਕ ਬੋਤਲ, ਮੈਨੂੰ ਲੱਗਦਾ ਸਾਰੀ ਵੈਰਾਈਟੀ ਪੀ ਨਹੀਂ ਸਕਦੇ। ਸਹੀ ਗੱਲ ਆ।
ਜਾਨੂ ਨਹੀਂ ਹੋਰ ਰੱਖਦੇ ਨੇ ਭਾਈ ਲੈ ਕੇ।
ਜਾਨੂੰ ਹੋਰ ਨਵੀਂ ਕੋਈ।
ਜਾਨੂ ਨਵੀਂ ਰੱਖਦੇ ਨੇ ਭਾਈ।
ਜੱਸੇ ਇੱਥੋਂ ਕੀ ਲੈਣਾ?
ਭਾਈ ਕਿੱਲੋ ਵਾਲਾ ਚੱਕ ਲਈ ਜਾਣਾ।
ਕਿੱਲੋ ਵਾਲਾ ਪਕੜਾ ਲੋੜੀ ਪਾਉਣੀ ਆ। ਕੋਈ ਗੱਲ ਨਹੀਂ, ਆਪਾਂ ਛੋਟਾ ਪੈਕਟ ਹੀ ਲੈ ਲੈਣਾ, ਸਹੀ ਆ। ਲੈ ਆਂਦਾ ਸਮਾਨ ਸਾਰਾ?
ਲੈਂਦਾ ਲੈਂਦਾ ਬੁੱਗੇ ਆਈਸ ਲੈ ਜਾਂਦੀ ਆ ਠੰਡੀ ਠੰਡੀ।
ਹਾਂ, ਠੰਡੀ ਠੰਡੀ ਤੇ
ਕਹਿੰਦਾ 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 ਬਰਫ਼ ਦੇ ਪੈਗ ਦੇ ਵਿੱਚ ਥੋੜੀ ਜਿਹੀ ਸਨੋ ਪਾਓ, ਸਨੋ ਪਾਓ।
ਸਨੋ ਪਾਓ। ਅੱਛਾ, ਆਈਸ ਨਹੀਂ ਪਾਉਣੀ, ਸਨੋ ਪਾ ਦੇਣੀ ਆ। ਰੁਕ ਜਾ, ਮੈਂ ਕਰਦਾ ਫੋਨ ਉੱਪਰ ਬਾਬੇ ਨੂੰ, ਕਹਿੰਦਾ ਸਨੋ ਪਾ ਦੇ। ਕੀ ਕਰਨਾ ਫੇਰ ਕਹੀਂ ਇੱਕ ਵਾਰੀ, ਜਿੱਦਾਂ ਕਹਿੰਦਾ ਸੀਗਾ ਸਾਡੇ ਘਰ ਜਗ੍ਹਾ
ਕੁਛ ਨੀ।
ਆਹੋ, ਮੈਨੂੰ ਮੈਂ ਸ਼ਰਾਬ ਨਹੀਂ ਪੀਂਦਾ।
ਭਾਜੀ, ਮੈਂ ਸ਼ਰਾਬ ਨਹੀਂ ਪੀਂਦਾ।
ਜਗ੍ਹਾ
ਤੇ ਫਿਰ ਹੁਣ ਕਿੱਦਾਂ ਫੀਲਿੰਗ ਪੂਰੀ ਆ?
ਉਹਦੀ ਜੱਸ ਭਾਈ ਗੱਲ
ਤੇ ਕਿੱਥੇ ਜਾ ਰਹੇ ਆ ਆਪਾਂ ਫੇਰ?
ਬੁੱਧਾ ਪਿਸਟਲ।
ਬੁੱਧਾ ਪੇਸਟ ਜਾ ਰਹੇ। ਇਹਨਾਂ ਨੂੰ ਬੁੱਧਾ ਪੇਸਟ ਦੇ ਸੁਪਨੇ ਆਉਂਦੇ ਆ।
ਹੈਂ?
ਇਹ ਲੱਗਦਾ ਬੁੱਧਾ ਪੇਸਟ ਕੋਈ ਖਾਸ ਚੀਜ਼ ਦੇਖ ਆਇਆ। ਕੋਈ ਗੱਲ ਨਹੀਂ, ਬੁੱਧਾ ਪੇਸਟ ਵੀ ਆਪਾਂ ਜਾਵਾਂਗੇ ਛੇਤੀ।
ਉਹਦਾ ਪੇਸਟ ਕਿਹੜਾ ਉੱਥੇ ਹਾਰਟ ਹੈਗਾ।
ਆਪਾਂ ਨਾ ਛੇਤੀ ਇੱਕ ਦੋ ਹਫ਼ਤਿਆਂ ਦੇ ਵਿੱਚ ਹੀ ਬੁੱਧਾ ਪੇਸਟ ਜਾ ਰਹੇ ਆ।
ਦਿਖਾਉਂਦੇ ਆ।
ਪਰ ਮੈਨੂੰ ਇਹ ਨਹੀਂ ਪਤਾ ਵੀ ਬੰਦੇ ਕਿੰਨੇ ਜਾਣੇ, ਕਿੰਨੇ ਨਹੀਂ ਨਾਲ ਜਾਣੇ। ਇੱਧਰ ਜੱਸੇ ਕੋਲ ਪੇਪਰ ਹੈ ਨਹੀਂ, ਇਹਦਾ ਜੱਸਾ ਨਾਲ ਲੈ ਕੇ ਜਾਣਾ ਸੀਗਾ ਤੇ ਪੂਰੀ ਧੂਪ ਆ ਕੇ ਆਉਣੀ ਸੀ ਅਸੀਂ। ਲਓ ਵੀ ਮਿੱਤਰੋ, ਸਾਡੀ ਸ਼ਾਪਿੰਗ ਵਗੈਰਾ ਹੋ ਗਈ ਆ, ਖਾਣ ਪੀਣ ਲਈ ਸਮਾਨ ਲੈ ਲਿਆ ਅਸੀਂ ਸਾਰਾ ਆਪਣਾ, ਤੇ ਹੁਣ ਅਸੀਂ ਜਾਵਾਂਗੇ ਬੀਚ ਤੇ। ਵੈਸੇ ਤਾਂ ਜੈਸਲੋ ਜਾਣ ਦਾ ਮੇਨ ਸਾਡਾ ਪ੍ਰੋਗਰਾਮ ਆ। ਉੱਥੇ ਬੰਦੇ ਕਹਿੰਦੇ ਗਾਂਹ ਇੱਕ ਹੋਰ ਮਾਰੇ ਆ, ਜਾਣੀ ਕਿ ਇੱਕ ਹੋਰ ਬੀਚ ਆ।
ਮਾਰਿਆ ਲੱਗ
ਜੇ ਉੱਥੇ ਜਾਣ ਦਾ ਪ੍ਰੋਗਰਾਮ ਬਣ ਗਿਆ ਤਾਂ ਉੱਥੇ ਜਾਵਾਂਗੇ। ਵੀ ਨਾ ਘਬਰਾਹਟ ਆ, ਜਦੋਂ ਕਦੇ ਬੁੜੀਆਂ ਨੂੰ ਘਬਰਾਹਟ ਹੁੰਦੀ ਸੀ ਅੱਗੇ ਨਾ, ਉਹਨੇ ਕਹਿਣਾ ਲਿਮਕੇ ਦੇ ਵਿੱਚ ਲੂਣ ਪਾ ਕੇ ਪੀ ਲਓ,
ਘਬਰਾਹਟ ਵਾਲਾ। ਉਹੀ ਹੈ।
ਉਹੀ ਆ ਬਸ। ਇਹ ਜਾਣਾ ਆਟੋ
ਆਟੋ ਗ੍ਰਿਲ ਦੇ
ਹਾਂਜੀ, ਉਹ ਰੱਖ ਲਓ, ਰੱਖ ਲਓ, ਕੋਈ ਚੱਕਰ ਨਹੀਂ।
ਗ੍ਰਿਲ ਤੇ ਰੁਕਣਾ, ਕੀ ਲੈਣਾ?
ਕੀ ਲੈਣਾ ਉੱਥੋਂ?
ਕੌਫੀ ਪੀਣੀ, ਕੌਫੀ, ਕੌਫੀ
ਮੈਨੂੰ
ਇਹ ਜਿੱਦਾਂ ਆਪਣੇ
ਆਈਸਕ੍ਰੀਮ।
ਕਰ ਦਿਓ ਫੋਨ ਪਾ ਕੱਲ੍ਹ ਜੀ।
ਇੰਡੀਆ ਹੁਣ ਇੱਥੇ ਆਟੋ ਗ੍ਰਿਲ ਆਪਣੇ ਇੰਡੀਆ ਕੀ ਹੁੰਦੇ, ਜਿੱਦਾਂ ਮੁਰਥਲ ਢਾਬਾ ਹੁੰਦਾ, ਇਹ ਬਸ ਮੁਰਥਲ ਢਾਬੇ ਦਾ ਭਾਈ ਭਰਾ
ਹਾਂ
ਠੀਕ ਆ, ਸਹੀ ਹੈ ਜੀ, ਸਹੀ ਹੈ।
ਹੀ ਆ।
ਹਾਂ।
ਠੀਕ ਆ।
ਜਦੋਂ ਅਸੀਂ ਪਾਟਣਾ ਹੋਵੇ ਅਸੀਂ ਫਿਰ ਭੈਣ ਚੋਦ ਉੱਤੇ
ਆ ਗਏ ਆਪਾਂ ਰਾਜਪੁਰੇ, ਰਾਜਪੁਰੇ ਅਮਨ ਦੇ ਢਾਬੇ ਤੇ ਆ ਗਏ।
ਰਾਜਪੁਰੇ ਅਮਨ ਦਾ ਢਾਬਾ।
ਇਹਨੂੰ ਆਟੋ ਗ੍ਰਿਲ ਕਹਿੰਦੇ ਆ, ਇਹਨਾਂ ਦੇ ਅਸੀਂ ਨਾਂ ਰੱਖੇ ਹੋਏ ਆ। ਆ ਹੁਣ ਰਾਜਪੁਰਾ ਜਿੱਦਾਂ ਉੱਥੋਂ ਲੁਧਿਆਣਾ ਟੱਪ ਕੇ ਛੇਤੀ ਆਉਂਦਾ ਸੀ, ਇਹ ਵੀ ਪਚੈਂਸਾ ਟੱਪ ਕੇ ਆਟੋ ਗ੍ਰਿਲ ਛੇਤੀ ਆ ਜਾਂਦੀ। ਪਹਿਲਾਂ ਇਹ ਰਾਜਪੁਰੇ ਵਾਲਾ ਹੀ ਆ ਪਹਿਲਾ ਸਟਾਪ ਸਾਡਾ, ਹਨਾ।
ਚਾਹ ਪੀਏ ਚਾਹ।
ਦੁੱਧ 'ਚ ਪੱਤੀ ਪਵਾ ਲਾਂਗੇ ਆਪਾਂ, ਦੁੱਧ ਪੱਤੀ, ਚਾਹ ਤਾਂ ਪੀਂਦੇ ਨਹੀਂ ਆਪਾਂ। ਲਓ ਵੀ ਦੇਖ ਲਓ italy ਦੇ ਢਾਬੇ ਕਿੱਦਾਂ ਦੇ ਆ, ਚਾਹ ਪਾਣੀ ਪੀਂਦੇ ਲੋਕ ਰੁੱਕ ਕੇ, ਹਨਾ। ਪਰ ਲੋਕਾਂ ਨੂੰ ਆਦਤ ਬਹੁਤ ਆ ਇੱਥੇ, ਇਹ ਸਿਗਰਟ ਸੁਗਟ ਦੀ ਬੜੀ ਲੰਬ ਕੱਢਦੇ ਆ, ਬਹੁਤ ਸਿਗਰਟਾਂ ਪੀਂਦੇ ਆ ਇਹ।
ਆ
ਥਾਂ ਥਾਂ ਤੇ ਨਾ ਜੇ ਤੁਸੀਂ ਸੜਕਾਂ ਤੇ ਤੁਰੂਗੇ ਤੁਹਾਨੂੰ ਸਿਗਰਟਾਂ ਦੇ ਟੋਟੇ ਹੀ ਲੱਭਣੇ ਇੱਥੇ ਡਿੱਗੇ ਹੋਏ, ਇੰਨੀਆਂ ਸਿਗਰਟਾਂ ਹੀ ਲੰਬ ਕੱਢਦੇ ਆ ਇਹ।
ਇਹ ਤਾਂ ਪੀਂਦੇ ਬਹੁਤ ਆ।
ਜੱਸਿਆ ਢਾਬਾ ਆ ਗਿਆ ਤੇ ਲਾ ਨਾ, italy ਦਾ ਢਾਬਾ ਕਿਹੜਾ ਇਹ?
ਅਸੀਂ ਵੀ ਬੰਦੇ ਹੀ ਆ ਜਿਹੜੇ ਤਿੰਨ ਬੋਤਲਾਂ ਦੀ
ਮਿੱਤਰਾਂ ਦਾ ਢਾਬਾ, ਮਿੱਤਰਾਂ ਢਾਬੇ ਤੇ ਆ ਗਿਆ।
ਇਹ ਹੈਗਾ ਮਿੱਤਰਾਂ ਦਾ ਢਾਬਾ।
ਕਾਫੀ ਪੀਣੀ ਆ? ਕਿਹੜੀ?
ਡੋਪੀਓ ਐਸਪ੍ਰੈਸੋ,
ਮੈਂ ਕਹਿੰਦਾ ਤੂੰ ਕਪੂਚੀਨੋ ਪੀ ਲਾ, ਜ਼ਿਆਦਾ ਵਧੀਆ ਹੈ, ਢਿੱਡ ਵੀ ਭਰ ਜਾਂਦੀ ਉਹਦਾ ਕਪੂਚੀਨੋ।
ਕਿਹੜੀ ਬਣੀ ਬਾਈ?
ਡੋਪੀਓ ਐਸਪ੍ਰੈਸੋ
ਪਹਿਲਾਂ ਤਾਂ ਨਾਂ ਲੈਣਾ ਕਿਵੇਂ ਸਿਖਾਇਆ ਦੱਸ ਜੀ,
ਉਹਦਾ ਸਭ
ਹੈ।
ਨਾਂ ਲੈਣਾ ਕਿਵੇਂ ਸਿਖਾਇਆ?
ਇੰਡੀਆ।
ਕੀਤੀਆਂ ਜਾ ਰਹੀਆਂ ਫੇ ਹੈਂ। ਭਾਜੀ ਜਗ੍ਹਾ ਸਾਡੇ, ਮੈਂ ਧੱਕਾ ਨਾ ਕਰੋ ਭਾਜੀ, ਏਦਾਂ ਨਾ ਬੋਲੋ।
ਭਾਈ ਧੱਕਾ ਨਾ। ਮੈਂ ਦਾਰੂ ਨਹੀਂ ਪੀਂਦਾ, ਮੈਂ ਸਿੱਕਾ ਮਾਫ ਕਰ ਦਿੰਦਾ ਬੰਦਾ, ਸਾਡੇ ਘਰੇ ਜਗ੍ਹਾ ਆ।
ਉਹ ਬਾਹਲੀ ਅੱਤ ਕਰਾਉਂਦਾ ਨਾ ਉਹ। ਹੁਣ ਬੋਲ ਕੀ ਕਹਿੰਦਾ ਸੀ ਤੂੰ? ਕਹਿੰਦਾ ਕਾਫੀ ਸਵਾਦ ਆ, ਇਹ ਕਹਿੰਦਾ ਸੀ।
ਵਧੀਆ ਕਾਫੀ ਆ, ਅੱਖਾਂ ਖੋਲ ਦਿੰਦੀ।
ਅੱਛਾ, ਅੱਖਾਂ ਖੋਲ ਦਿੰਦੀ ਆ। ਆਹ ਦੇਖੋ ਮਾੜਾ ਜਿਹਾ ਕੀ ਸਮਾਨ ਆ, ਸਾਨੂੰ ਆਟੋ ਸਟਰਾਦੇ ਤੇ ਇੱਥੇ ਜਿਹੜੀ ਆਟੋ ਗ੍ਰਿਲ ਬਣੀ ਉੱਥੇ ਮਿਲਿਆ। ਦੇਖੋ ਜਿੱਦਾਂ ਅਲਸੀ ਦੀਆਂ ਪਿੰਨੀਆਂ ਨਹੀਂ ਵੱਟ ਕੇ ਰੱਖੀਆਂ ਹੁੰਦੀਆਂ ਹਨਾ, ਸੁਧਾਰੇ ਦਿਨ ਚੱਲਦੇ ਆ ਹੁਣ ਉਦਾਂ ਵੀ। ਗਾਂਹ ਬਿਸਕੁਟ ਵੀ ਆਉਣੇ ਆ, ਪਿੰਨੀਆਂ ਵੀ ਆਉਣੀਆਂ। ਆਜੋ। ਕਹਿੰਦਾ ਇੱਧਰ ਆ, ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਸੈੱਟ ਬੈਟ ਹੋ ਗਏ ਹਨਾ।
ਹੁਣ ਤੇ ਖਿੱਚੀ ਹੈ ਤਿਆਰੀ ਸਾਡੀ।
ਹੁਣ ਸਾਡੀਆਂ ਅੱਖਾਂ ਖੁੱਲ ਗਈਆਂ ਹਨਾ, ਹੁਣ ਜਿੱਥੇ ਮਰਜ਼ੀ ਲੈ ਜਾਓ ਸਾਨੂੰ ਚੱਕ ਕੇ ਹਨਾ।
ਹੋਰ ਭਾਈ,
ਪਹਿਲੇ ਦੱਸ ਦਿੰਦੇ ਬਾਈ, ਕੋਈ ਰਾਹ ਦੀ ਸਵਾਰੀ ਨਾ ਹੋਵੇ, ਸਿੱਧੀ ਰੁਕਣੀ ਜਾ ਕੇ ਬਸ ਉੱਥੇ ਆਪਣੀ, ਜਿੱਥੇ ਬੀਚ ਦੇ ਉੱਤੇ ਅਸੀਂ ਚੱਲੇ ਬੀਚ ਤੇ, ਉੱਥੇ ਅਸੀਂ ਨਹਾ ਕੇ ਆਉਣਾ।
ਉੱਥੇ ਕਿੱਥੇ ਨਹੀਂ ਚੱਲੇ, ਕਿੱਥੇ ਤੁਸੀਂ ਲੁੱਚਿਓ? ਉੱਥੇ ਕੀ ਆ? ਹੋਰ ਕੀ ਆ?
ਸਾਡੇ ਅੰਤਰਾਤਮਾ ਦੀ ਜਿਹੜੀ ਮੈਲ ਹੈ ਉੱਥੇ ਜਾ ਕੇ ਲੱਥਣੀ ਆ।
ਉਹ ਜਦੋਂ ਮੈਂ ਆਇਆ ਸੀ ਮੇਰੇ ਘਰ ਦੇ ਨੇ ਸੁੱਖਿਆ ਸੀ, ਕਹਿੰਦੇ ਵੀ ਉੱਥੇ
ਹਾਂ, ਇਹਦੀ ਸੁੱਖਣਾ ਲਾਉਣ ਚੱਲੇ ਆ। ਇਹਦੇ ਘਰ ਦੇ ਕਹਿੰਦੇ ਸੀ ਸੁੱਖਿਆ ਸੀਗਾ, ਕਹਿੰਦੇ ਵੀ ਜਦੋਂ ਜਾਊਂਗਾ ਨਾ ਉੱਥੇ ਖਵਾਜੇ ਤੇ ਨਹਾ ਕੇ ਆਉਣਾ, ਤੇ ਖਵਾਜਾ ਵੀ italy ਵਾਲਾ ਹੋਵੇ, ਤਾਂ ਕਰਕੇ ਇਹਨੂੰ ਲੈ ਕੇ ਚੱਲੇ ਉੱਥੇ।
ਉਹ ਦਿਖਾਇਆ ਨਾ ਆ ਕੇ ਆਉਣਾ ਬਾਈ।
कैसा लगा मेरा मजाक?
ਮੈਂ 5 ਯਾਰੋ ਨਿਕਲ ਆਏ ਆਪਾਂ।
ਤੇ ਭੰਡਾਰੇ ਦੀ ਸੇਵਾ ਕਰਾਈ ਹੈ ਇਸ ਵਾਰ ਸਾਡੇ ਬੱਦਲ ਸਾਹਿਬ ਨੇ,
ਸਨੀ ਮਾਲਟਨ।
ਸਨੀ ਮੋਟਰ। ਤੇ ਬਸ ਬਸ ਲੱਗ ਗਏ ਆਪਾਂ।
ਕਹਿੰਦਾ ਵੀ ਲੱਸੀ ਲੱਸੀ ਪੀਤੀ।
ਜੀ ਜਵਾਨ
ਲੱਸੀ ਪੀਤੀ, ਲੱਛੀ ਮੁੱਛਾਂ ਸਹੀ ਸੀਗੀਆਂ, ਮੁੱਛਾਂ ਲਿਬੜ ਗਈਆਂ। ਉਹਦੇ ਕੈਮਰਾ ਉੱਧਰ ਵੀ ਮਾਰਦੇ ਆ। ਟ੍ਰਿਪਲ ਐਚ ਤੁਹਾਡੀ ਗੱਡੀ ਚਲਾਉਣਾ, ਇਹ ਜੀ ਗੱਲ ਨਹੀਂ। ਨਹੀਂ ਕਿਉਂ?
ਆਪਣਾ ਖਾਣਾ ਦਾ ਕੰਮ ਕਰ।
ਚੱਪਲਾਂ ਜ਼ਰੂਰੀ ਹੁੰਦੀਆਂ ਜਦੋਂ ਤੁਸੀਂ ਬੀਚ ਤੇ ਆਉਂਦੇ ਆ। ਬੱਗਿਓ, ਖਿਆਲ ਰੱਖਿਆ ਕਰੋ ਇਹਨਾਂ ਗੱਲਾਂ ਦਾ।
ਯਾਰ ਫੈਂਸੀ ਫੈਂਸੀ ਨਹੀਂ ਹੈ ਨਹੀਂ ਬਾਈ, ਤਾਂ ਲੈ ਗਏ।
ਫੈਂਸੀ ਨੂੰ ਕੀ ਆ, ਉੱਥੇ ਆਪਾਂ ਕਿਹੜਾ ਹੱਥ 'ਚ ਪਾ ਕੇ ਤੈਰਨਾ।
ਸੈਂਡ ਪਾ ਗਿਆ।
ਗੱਡੀ ਪਾਰਕ ਲਾਤੀ ਇੱਥੇ ਆਪਾਂ, ਇੱਥੋਂ ਟਿਕਟ ਨਿਕਲਣੀ ਆ, ਟਿਕਟ ਲਾ ਕੇ ਚੱਲ ਜਾਂਗੇ। ਹਾਂ ਗੱਡੀ ਕੋਈ ਗੱਲ ਨਹੀਂ, ਉੱਥੇ ਸਹੀ ਆ, ਉੱਥੇ ਵੀ ਛਾਂ ਆ ਪੂਰੀ। ਤੂੰ ਅਭੀ ਇੰਨਾ ਸਮਾਨ ਚੱਕੀ ਜਾਂਦਾ, ਕਿੱਥੇ ਚੱਲਿਆ ਹੈ?
ਮੈਂ ਕਿਹਾ ਲਾਈਟ ਲਈ ਸਾਡੀ।
ਉਧਰ ਜੱਸਾ ਟਰੰਕ ਚੱਕੀ ਫਿਰਦਾ ਆ।
ਦਾਲ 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 ਦਾਲੇ।
ਦਾਲ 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 ਜਿਹੜੇ ਬੱਸਾਂ 'ਚ ਵੇਚਦੇ ਹੁੰਦੇ।
ਲਿਮਕਾ ਰੱਖਿਆ ਜਿਸ ਨੂੰ
ਪਾਣੀ ਦੀ ਬੋਤਲ।
ਪਾਣੀ ਦੀ ਬੋਤਲ ਪੰਜਾਂ ਦੀ ਇੱਧਰ ਵੀ ਸੇਮ ਸੇਮ ਆ।
20।
ਚੱਲ ਉਹ ਤੇਰੀ।